ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇਰਾਂ ਸਾਲ ਦੀ ਬੱਚੀ ਲਵਲੀਨ ਕੌਰ ਪੁੱਤਰੀ ਸੰਦੀਪ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸੋਨੂ ਭਾਜੀ, ਉਹਨਾਂ ਦੀ ਬੇਟੀ ਜਿਹੜੀ ਉਹਦਾ ਲੀਵਰ ਜਿਹੜਾ ਟ੍ਰਾਂਸਫਰ ਹੋਣਾ ਆ ਤੇ ਪਰਿਵਾਰ ਵੱਲੋਂ ਕਾਫੀ ਗਰੀਬੀ ਹੋਣ ਕਰਕੇ ਇਹਦਾ ਇਲਾਜ ਪਹਿਲਾਂ ਵੀ ਚੱਲਦਾ ਰਿਹਾ ਕਾਫੀ ਸਮੇਂ ਤੋਂ। ਇਹ ਲੀਵਰ ਤੋਂ ਗ੍ਰਸਤ ਲੜਕੀ ਹੈ। ਅੱਜ ਫਗਵਾੜਾ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੜੀ ਲੀਵਰ ਤੋਂ ਗ੍ਰਸਤ ਲੜਕੀ ਆ, ਇਹਦੀ ਜਿਹੜੀ ਆ ਲੀਵਰ ਟ੍ਰਾਂਸਫਰ ਹੋਣ ਲਈ ਤਕਰੀਬਨ ਤਕਰੀਬਨ ਇਹਦੇ ਤੇ ਪੱਚੀ ਤੋਂ ਪੰਜਾਹ ਲੱਖ ਰੁਪਏ ਦੀ ਜਿਹੜੀ ਰਾਸ਼ੀ ਉਹ ਲੱਗਣੀ। ਅੱਜ ਫਗਵਾੜਾ ਵਾਸੀਆਂ ਦੇ ਵਿਚਕਾਰ ਆਏ ਆ, ਸਹਿਯੋਗੀ ਸੱਜਣਾ ਤੋਂ, ਦਾਨੀ ਸੱਜਣਾ ਤੋਂ ਮੰਗ ਕਰਨ ਆਏ ਆ ਕਿ ਇਸ ਬੱਚੀ ਦਾ ਜਿਹੜਾ ਡੋਨੇਸ਼ਨ ਜਿਹੜਾ ਕੀਤਾ ਜਾਵੇ। ਸੋ ਦਾਨੀ ਸੱਜਣਾ ਵੱਲੋਂ ਦਿਲ ਖੋਲ੍ਹ ਕੇ ਦਾਨ ਕੀਤਾ ਜਾਵੇ। ਸਾਡੇ ਸੋਨੂ ਵੀਰ ਦੁਸਾਂਝ ਕਲਾਂ ਤੋਂ ਆਪਣੀ ਬੱਚੀ ਲਈ ਡੋਨੇਸ਼ਨ ਜਿਹੜੀ ਉਹ ਮੰਗ ਕਰ ਰਹੇ ਆ ਕਿ ਮੇਰੀ ਬੱਚੀ ਜਿਹੜੀ ਉਹ ਜਲਦ ਤੋਂ ਜਲਦ ਠੀਕ ਹੋ ਕੇ ਆਪਣੇ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਪਿੰਡ ਦੁਸਾਂਝ ਕਲਾਂ ਠੀਕ ਹੋ ਕੇ ਪਹੁੰਚੇ। ਸੋ ਬਹੁਤ ਹੀ ਪਿਆਰੀ ਬੱਚੀ ਆ ਜਿਸ ਦਾ ਇਲਾਜ ਜਿਹੜਾ ਆ ਤਕਰੀਬਨ ਤਕਰੀਬਨ ਲੈ ਚੱਲਦੇ ਤੁਹਾਨੂੰ ਸੋਨੂ ਵੀਰ ਦੇ ਨਾਲ ਪੁੱਛਦੇ ਆ ਕਿੰਨੀ ਕੁ ਕੀਮਤ, ਕਿੰਨਾ ਕੁ ਖਰਚਾ ਜਿਹੜਾ ਹੋਊ ਹੋਊਗਾ। ਸਤਿ ਸ਼੍ਰੀ ਅਕਾਲ ਸੋਨੂ ਵੀਰੇ, ਕੀ ਪ੍ਰੋਬਲਮ ਆ ਬੱਚੀ ਨੂੰ, ਕੀ ਕਾਰਨ ਹੋ ਗਿਆ ਜਿਹੜਾ ਇਹ ਬੱਚੀ ਦਾ ਜਿਹੜਾ ਐਡਾ ਵੱਡਾ ਇਲਾਜ ਜਿਹੜਾ ਕਰਵਾਉਣ ਵਾਸਤੇ ਤੁਸੀਂ ਅੱਜ ਐਨ ਜੀ ਓ ਦੀ ਮਦਦ?
ਜਨਮ ਤੋਂ ਭਾਜੀ ਪ੍ਰੋਬਲਮ ਆ ਬੱਚੀ ਨੂੰ, ਲੀਵਰ ਦੀ ਪ੍ਰੋਬਲਮ ਆ। ਤੇ ਸੱਤ ਸਾਲ ਤੱਕ ਦਾ ਫਿਰ ਜਦ ਸੱਤ ਸਾਲ ਤੱਕ ਦਾ ਭਾਜੀ ਅਸੀਂ ਇਲਾਜ ਕਰਵਾਉਂਦੇ ਰਹੇ ਹਾਂ।
ਅੱਛਾ ਜੀ।
ਤੇ ਦੋ ਹਜ਼ਾਰ ਉੱਨੀ ਤੋਂ ਬਾਅਦ ਕਰੋਨਾ ਆ ਗਿਆ, ਕਰੋਨਾ ਤੋਂ ਬਾਅਦ ਫਿਰ ਆ ਗਿਆ, ਉਹ ਸਾਹਮਣੇ ਡੱਬੀ ਕਰੋਨਾ ਤੋਂ ਬਾਅਦ ਭਾਜੀ ਬਹੁਤ ਜ਼ਿਆਦਾ ਸਾਡੇ ਵੀ ਹਾਲਾਤ ਖਰਾਬ ਹੋ ਗਏ ਨੇ। ਉਸ ਤੋਂ ਬਾਅਦ ਵੀ ਅਸੀਂ ਜੱਦੋ ਜਹਿਦ ਜਿੱਦਾਂ ਵੀ ਹੋ ਸਕਿਆ ਵੱਧ ਇਲਾਜ ਕਰਵਾਉਂਦੇ ਰਹੇ ਹਾਂ।
ਠੀਕ ਹੈ।
ਤੇ ਇਸੇ ਚੱਕਰ ਵਿੱਚ ਮੈਂ ਭਾਜੀ ਆਪਣੀ ਨਵੀਂ ਗੱਡੀ ਲਈ ਸੀ, ਉਹ ਵੇਚ ਦਿੱਤੀ, ਮੇਰੀ ਵਾਈਫ ਨੇ ਸਾਰਾ ਗੋਲਡ ਵੇਚ ਦਿੱਤਾ।
ਹੂੰ ਹੂੰ।
ਤਕਰੀਬਨ ਇੱਕ ਦੁਕਾਨ ਵੀ ਸੀ ਸਾਡੇ ਕੋਲ, ਅੱਡੇ ਦੇ ਵਿੱਚ ਦੁਕਾਨਾਂ ਆ, ਦੁਕਾਨਾਂ 'ਚ ਇੱਕ ਦੁਕਾਨ ਵੀ ਵੇਚ ਦਿੱਤੀ। ਤੇ ਹੁਣ ਭਾਜੀ ਹੱਥ ਖੜੇ ਹੋ ਚੁੱਕੇ ਆ, ਕਿਉਂਕਿ ਹੁਣ ਦਵਾਈ ਜਿਹੜੀ ਆ ਕੰਮ ਕਰਨੋਂ ਹਟ ਗਈ ਆ।
ਠੀਕ ਹੈ। ਅੱਛਾ ਜੀ।
ਪਹਿਲਾਂ ਤਾਂ ਦਵਾਈਆਂ ਨਾਲ ਸਰੀ ਜਾਂਦਾ ਸੀਗਾ, ਦਵਾਈ ਖਾਈ ਜਾਂਦੀ ਸੀ। ਸਾਨੂੰ ਵੀ ਇਹ ਸੀਗਾ ਵੀ ਚਲੋ ਜਦੋਂ ਥੋੜ੍ਹੀ ਵੱਡੀ ਹੋ ਜਾਊਗੀ ਆਪਰੇਸ਼ਨ ਕਰਵਾ ਲਵਾਂਗੇ।
ਹਾਂਜੀ।
ਪਰ ਹੁਣ ਜਿਹੜਾ ਸਮਾਂ ਭਾਜੀ ਚੱਲ ਰਿਹਾ, ਦਵਾਈ ਕੰਮ ਕਰਨੋਂ ਹਟ ਗਈ ਆ। ਇਸ ਟਾਈਮ ਕੰਡੀਸ਼ਨ ਬਹੁਤ ਮਾੜੀ ਆ ਭਾਜੀ।
ਅੱਛਾ ਜੀ। ਕੀ ਮੰਗ ਕਰਦੇ ਐਨ ਜੀ ਓ ਕੋ ਜਾਂ ਪੰਜਾਬ ਸਰਕਾਰ ਤੋਂ, ਜਿੱਦਾਂ ਸਰਕਾਰ ਨੇ ਕਿਹਾ ਵੀ ਦਸ ਲੱਖ ਤੱਕ ਤਾਂ ਇਲਾਜ ਫਰੀ ਹੈਗਾ?
ਭਾਜੀ ਉਹ ਵੀ ਅਸੀਂ ਪਤਾ ਕਰਦੇ ਪਏ ਆ, ਪਰ ਉਹ ਕਹਿੰਦੇ ਹਲੇ ਉਹ ਸਟਾਰਟ ਨਹੀਂ ਹੋਇਆ, ਕਿਉਂਕਿ ਹੜ੍ਹਾਂ ਕਰਕੇ ਉਹ ਵੀ ਰੁਕ ਗਿਆ ਆ ਜਿਹੜਾ ਦਸ ਲੱਖ ਤੱਕ ਆ। ਦਸ ਲੱਖ ਤੋਂ ਇਲਾਜ ਬਹੁਤ ਮਹਿੰਗਾ ਭਾਜੀ।
ਠੀਕ ਹੈ।
ਪੱਚੀ ਤੋਂ ਪੰਜਾਹ ਲੱਖ ਉਹਨਾਂ ਨੇ ਕਿਹਾ ਆ, ਪੱਚੀ ਦਾ ਆਪਰੇਸ਼ਨ ਹੀ ਕਹਿ ਤਾ ਵੀ ਸਟਾਰਟਿੰਗ ਹੀ ਦਵੋ। ਉਸ ਤੋਂ ਬਾਅਦ ਉਹਨੇ ਇੱਕ ਮਹੀਨਾ ਉਹਨੂੰ ਜਿੱਦਾਂ ਇਨਫੈਕਸ਼ਨ ਤੋਂ ਬਚਾਉਣ ਲਈ ਹਸਪੀਟਲ ਦਾਖਲ ਰੱਖਣਾ, ਸ਼ਾਇਦ ਸ਼ੀਸ਼ਿਆਂ ਦੇ ਵਿੱਚ ਰੱਖਣਗੇ ਜਾਂ ਕਿੱਦਾਂ ਉਹਨਾਂ ਦਾ ਹਿਸਾਬ ਪਤਾ ਨਹੀਂ ਹੈਗਾ।
ਅੱਛਾ ਜੀ।
ਤੇ ਇੱਕ ਦਿਨ ਦਾ ਅੱਠ ਤੋਂ ਦਸ ਹਜ਼ਾਰ ਰੁਪਇਆ ਦਾ ਬੈੱਡ ਖਰਚਾ ਕਹਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਦਵਾਈ ਦਾ ਹੋਰ ਆਉਣਾ ਜਾਣਾ ਸਾਰਾ ਦਿੱਲੀ, ਪੰਜਾਹ ਲੱਖ ਦੇ ਲਾਗੇ ਕਹਿੰਦੇ ਪਹੁੰਚ ਜਾਣਾ ਭਾਜੀ।
ਪੰਜਾਹ ਲੱਖ ਦੇ ਪਹੁੰਚ।
ਹਾਂਜੀ, ਔਰ ਡੋਨੇਸ਼ਨ ਡੋਨੇਟ ਮੈਨੂੰ ਕਰਨਾ ਪੈਣਾ ਆ, ਔਰ ਜੇ ਮੈਂ ਬੈੱਡ ਤੇ ਪੈ ਗਿਆ, ਇਹ ਵੀ ਪ੍ਰੋਬਲਮ ਆ, ਔਰ ਬੱਚ- ਮੇਰੀ ਫੈਮਿਲੀ ਨੂੰ ਦੇਖਣ ਵਾਲਾ ਕੋਈ ਹੈ ਨਹੀਂ ਮਗਰ। ਔਰ ਬੱਚਾ ਮੇਰਾ ਛੋਟਾ ਬਹੁਤ ਹੈ, ਇੱਕ ਦੂਸਰਾ ਬੱਚਾ ਜਿਹੜਾ ਆ, ਬੇਟਾ ਮੇਰਾ, ਉਹ ਹਲੇ ਤਿੰਨ ਸਾਲ ਦਾ ਆ, ਤਾਂ ਬੋਲਣ ਵੀ ਨਹੀਂ ਲੱਗਾ ਭਾਜੀ।
ਬਿਲਕੁਲ। ਹਾਂਜੀ।
ਤੇ ਇਸ ਲਈ ਪਲੀਜ਼ ਜਿੰਨੇ ਐਨ ਜੀ ਓ ਵਾਲੇ ਆ, ਵੱਡੇ ਤੋਂ ਵੱਡੇ ਆਪਣੇ ਪੰਜਾਬ 'ਚ ਦਾਨੀ ਸੱਜਣ ਹੈਗੇ ਆ, ਜਿੱਦਾਂ ਹੁਣ ਹੜ੍ਹਾਂ ਵਾਲਿਆਂ ਲਈ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਬੇਨ ਉਹਨਾਂ ਨੇ ਹੈਲਪ ਕੀਤੀ ਆ ਹੜ੍ਹਾਂ ਵਾਲਿਆਂ ਲਈ।
ਸਹਿਯੋਗ, ਬਿਲਕੁਲ।
ਤੇ ਪਲੀਜ਼ ਮੈਂ ਦਿਲਜੀਤ ਭਾਜੀ ਨੂੰ ਵੀ ਕਹਿਣਾ ਚਾਹੂੰਗਾ, ਦਿਲਜੀਤ ਸਾਡੇ ਪਿੰਡ ਦੀ ਸ਼ਾਨ ਆ, ਦਿਲਜੀਤ ਦੁਸਾਂਝ ਭਾਜੀ ਤੇ ਭਰਾ ਮੇਰਾ ਸਾਡਾ ਅੱਖਾਂ ਸਾਹਮਣੇ ਹੀ ਸਾਡੇ ਜਿੱਦਾਂ ਹਾਣੀ ਤਾਣੀ ਆ, ਤੇ ਸਾਡੇ ਅੱਖਾਂ ਸਾਹਮਣੇ ਹੀ ਵੱਡੇ ਹੋਏ ਆ ਅਸੀਂ। ਤਾਂ ਦਿਲਜੀਤ ਭਾਜੀ ਵੀ ਪਲੀਜ਼ ਮੇਰੀ ਜੇ ਇਹ ਵੀਡੀਓ ਦੇਖਦਾ ਤਾਂ ਜ਼ਰੂਰ ਮੇਰੀ ਹੈਲਪ ਕਰੇ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਅਸੀਂ ਵੀ ਦਿਲਜੀਤ ਭਾਜੀ ਨੂੰ, ਉਹਨਾਂ ਦੇ ਡੈਡੀ ਨੂੰ, ਫਾਦਰ ਸਾਹਿਬ ਨੂੰ ਔਰ ਜਿੰਨੇ ਵੀ ਸਾਡੇ ਇਲਾਕੇ ਦੇ ਐਨ ਆਰ ਆਈ ਵੀਰ ਹੈਗੇ ਆ, ਸਹਿਯੋਗੀ ਸੱਜਣ ਹੈਗੇ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਉਹ ਸਾਰੇ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਭਰਾ ਦਾ ਸਾਥ ਦੇਣ। ਹਾਂਜੀ ਬਿੰਦੇ ਭਾਜੀ, ਅੱਜ ਫਗਵਾੜੇ ਖੜ੍ਹੇ ਹਾਂ ਆਪਾਂ ਆਪਣੇ ਸੋਨੂੰ ਬੇਟੇ ਸੋਨੂੰ ਦੀ ਬੇਟੀ ਦੇ ਕਰਕੇ। ਕਿੰਨਾ ਕੁ ਮਹਿੰਗਾ ਇਲਾਜ ਆ ਤੇ ਕੀ ਕਹਿਣਾ ਚਾਹੁੰਦੇ ਆ? ਐਨ ਐਨ ਜੀ ਓ ਹੈਗੇ ਆ, ਦਾਨੀ ਸੱਜਣ ਹੈਗੇ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੀ ਬੱਚੀ ਜਿਹੜੀ ਆ ਲਵਦੀਪ ਕੌਰ, ਜੋ ਜਨਮ ਤੋਂ ਹੀ ਜਿਹੜੀ ਆ ਉਹ ਬਿਮਾਰ ਹੈ, ਤੇਰਾਂ ਸਾਲ ਦੀ ਉਹਦੀ ਉਮਰ ਹੋ ਗਈ ਆ। ਪਰਿਵਾਰ ਜਿੰਨੇ ਜੋਗਾ ਸੀ ਉਹਨੇ ਉਹਨਾਂ ਇਲਾਜ ਕਰਵਾ ਲਿਆ, ਤੇਰਾਂ ਸਾਲ ਤੱਕ ਉਹਨੇ ਕਰਵਾ ਲਿਆ। ਹੁਣ ਇਸ ਵੇਲੇ ਜਿਹੜਾ ਪਰਿਵਾਰ ਆ ਟੋਟਲੀ ਆਪਣਾ ਥੱਕ ਚੁੱਕਿਆ ਆ, ਕਿਉਂਕਿ ਨਾ ਤਾਂ ਉਹਦੇ ਕੋਲ ਪੈਸਾ ਆ, ਨਾ ਉਹਨਾਂ ਕੋਲ ਪ੍ਰਾਪਰਟੀ ਬਚੀ ਆ। ਜਿਹੜੀਆਂ ਨਵੀਆਂ ਗੱਡੀਆਂ ਵੀ ਲਈਆਂ ਸੀਗੀਆਂ, ਉਹ ਵੀ ਉਹਨਾਂ ਨੇ ਬੱਚੀ ਦੇ ਵੇਚ ਕੇ ਬੱਚੀ ਦੇ ਇਲਾਜ ਲਈ ਲਗਾ ਦਿੱਤਾ।
ਬਿਲਕੁਲ।
ਅੱਜ ਅਸੀਂ ਫਗਵਾੜੇ ਦੇ ਵਿੱਚ ਪਹੁੰਚੇ ਆ। ਇਹ ਦੁਸਾਂਝ ਕਲਾਂ ਦੀ ਜੰਪਲ ਬੱਚੀ ਆ, ਸਾਡਾ ਸੋਨੂ ਵੀਰ ਵਾ ਜਿਹੜਾ ਬਹੁਤ ਮਿਹਨਤਕਸ਼ ਹੈ, ਸੋ ਉਸ ਦੀ ਬੱਚੀ ਆ, ਉਹ ਸਾਡੀ ਵੀ ਬੱਚੀ ਹੈ।
ਬਿਲਕੁਲ।
ਸੋ ਮੈਂ ਜਿੰਨੀਆਂ ਵੀ ਐਨ ਜੀ ਓ ਹੈ, ਜਿੰਨੀ ਵੀ ਸਮਾਜ ਸੇਵੀ ਸੰਸਥਾਵਾਂ ਆ, ਜਿੰਨੇ ਵੀ ਐਨ ਆਰ I ਭਰਾ ਆ ਔਰ ਇਲਾਕਾ ਨਿਵਾਸੀ ਆ ਜਿਹੜੇ ਇਸ ਮੈਸੇਜ ਨੂੰ ਦੇਖਦੇ ਆ, ਉਹ ਵੱਧ ਤੋਂ ਵੱਧ ਸਾਡੇ ਸੋਨੂ ਵੀਰ ਦਾ ਦਾ ਸਪੋਰਟ ਕਰਨ ਤਾਂ ਜੋ ਬੱਚੀ ਦਾ ਇਲਾਜ ਹੋ ਸਕੇ। ਬੱਚੀ ਦੇ ਇਲਾਜ ਤੇ ਪੱਚੀ ਤੋਂ ਪੰਜਾਹ ਲੱਖ ਦਾ ਜਿਹੜਾ ਖਰਚਾ ਦੱਸਿਆ ਜਾ ਰਿਹਾ ਆ, ਕਿਉਂਕਿ ਇਹ ਇਹ ਇਲਾਜ ਜਿਹੜਾ ਹੋਣਾ ਆ ਗੰਗਾ ਹਸਪੀਟਲ ਦਿੱਲੀ ਦੇ ਵਿੱਚ ਹੋਣਾ ਆ। ਆਪਾਂ ਨਹੀਂ ਚਾਹੁੰਦੇ ਹੈਗੇ ਕਿ ਇਹ ਸੋਨੂ ਵੀਰੇ ਨੂੰ ਪੈਸੇ ਦਿੱਤੇ ਜਾਣ। ਜੇ ਕੋਈ ਐਨ ਜੀ ਓ, ਕੋਈ ਸੰਸਥਾਵਾਂ, ਸਮਾਜ ਸੇਵੀ ਕੋਈ ਵੀ ਹਸਪੀਟਲ ਨੂੰ ਪੈਸਾ ਦੇਣਾ ਚਾਹੁੰਦਾ, ਸਾਡੇ ਨਾਲ ਕੰਟੈਕਟ ਕਰ ਲੈਣ। ਕੰਟੈਕਟ ਨੰਬਰ ਆਪਾਂ ਦਿੱਤੇ ਇਹਦੇ ਵਿੱਚ, ਉਹ ਕੰਟੈਕਟ ਕਰਕੇ ਸਿੱਧਾ ਹਸਪਤਾਲ ਨੂੰ ਉਹ ਪੈਸੇ ਡੋਨੇਸ਼ਨ ਕਰ ਸਕਦਾ। ਆਪਾਂ ਜਾਣੀ ਕਿ ਕੋਈ ਲਾਲਚੀ ਨਹੀਂ ਹੈਗੇ। ਸਾਡੀ ਗ੍ਰਾਮ ਪੰਚਾਇਤ ਦੁਸਾਂਝ ਕਲਾਂ, ਕੱਲ੍ਹ ਸਰਪੰਚ ਸਾਹਿਬ ਵੀ ਸਾਡੇ ਨਾਲ ਗੁਰਾਇਆਂ ਦੇ ਵਿੱਚ ਇੱਕ ਕੈਂਪ ਲਗਾਇਆ ਸੀ, ਉੱਥੇ ਸੀਗੇ, ਤੇ ਅੱਜ ਫਗਵਾੜੇ ਦੇ ਵਿੱਚ ਕੈਂਪ ਲਗਾਇਆ। ਔਰ ਮੈਂ ਦਾਨੀ ਸੱਜਣ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਇਸ ਗਰੀਬ ਪਰਿਵਾਰ ਦੀ ਗੁਹਾਰ ਸੁਣੀ ਜਾਵੇ ਤਾਂ ਜੋ ਬੱਚੀ ਜਿਹੜੀ ਆਪਣੇ ਪਰਿਵਾਰ ਦੇ ਵਿੱਚ ਹੱਸੇ ਖੇਡੇ ਤੇ ਖੁਸ਼ੀਆਂ ਮਨਾਵੇ। ਇੱਕ ਛੋਟਾ ਜਿਹਾ ਤਿੰਨ ਸਾਲ ਦਾ ਵੀਰ ਵੀ ਆ, ਕਿਉਂਕਿ ਵੀਰ ਨੂੰ ਭੈਣ ਤੇ ਹੁੰਦਾ, ਭੈਣ ਨੂੰ ਵੀਰ ਤੇ ਹੁੰਦੀਆਂ ਆਸਾਂ ਬਹੁਤ ਸਾਰੀਆਂ। ਇਸ ਕਰਕੇ ਅਸੀਂ ਦੁਆ ਕਰਦੇ ਹਾਂ ਕਿ ਪਰਮਾਤਮਾ ਇਸ ਬੱਚੇ ਦੀ ਜਿਹੜੀ ਉਮਰ ਬਹੁਤ ਲੰਮੀ ਬਖਸ਼ੇ ਔਰ ਇਲਾਜ ਹੋ ਕੇ ਆਪਣੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਆਵੇ ਆਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਇਹ ਸਨ ਕੁਲਵਿੰਦਰ ਦੁਸਾਂਝ, ਦੁਸਾਂਝ ਲੋਕੇਸ਼ਨ ਵਾਲੇ, ਜਿਹੜੇ ਅ, ਸੋਨੂ ਵੀਰ ਦੇ ਨਾਲ ਸਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ, ਸਾਡੇ ਸ਼ਾਦੀ ਭਾਜੀ, ਸਾਡੇ ਹੋਰ ਵੀ ਭਰਾ ਜਿਹੜੇ ਆ ਉਹ ਇੱਥੇ ਨਾਲ ਜੁੜੇ, ਸਾਡੇ ਸਰਬਜੀਤ ਸਾਬੀ ਭਾਜੀ ਉਹ ਵੀ ਪਹੁੰਚੇ ਆ। ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਔਰ ਜਿੰਨੇ ਵੀ ਸਹਿਯੋਗੀ ਸੱਜਣ, ਦਾਨੀ ਸੱਜਣ ਇੱਥੇ ਅ, ਦੇਖ ਰਹੇ ਆ ਇਸ ਵੀਡੀਓ ਨੂੰ ਜਾਂ ਅ, ਸਹਿਯੋਗੀ ਸੱਜਣ ਲੰਘ ਰਹੇ ਆ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਅ, ਇਹ ਜਿਹੜਾ ਕੈਂਪ ਲਾਇਆ ਹੋਇਆ, ਅਸੀਂ ਇੱਕ ਬੱਚੀ ਦੀ ਜਾਨ ਬਚਾਉਣ ਵਾਸਤੇ ਜਿਹੜਾ ਕੈਂਪ ਇਹ ਫਗਵਾੜਾ ਦੇ ਲਾਇਆ ਹੋਇਆ। ਸੋ ਦਾਨੀ ਸੱਜਣ ਜਿੰਨੀ ਸਮਰੱਥਾ ਦੇ ਮੁਤਾਬਕ ਇਹ ਜਿਹੜਾ ਸਹਿਯੋਗ ਦੇਣ ਲਈ ਅ, ਸਾਡੇ ਵਿਚਕਾਰ ਪਹੁੰਚ ਰਹੇ ਆ। ਸੋ ਧੰਨਵਾਦ ਕਰਦੇ ਹਾਂ ਅਸੀਂ ਜਿਨ੍ਹਾਂ ਨੇ ਹੁਣ ਤੱਕ ਆਪਣੀ ਮਾਇਆ ਵਿੱਚ, ਆਪਣੀ ਨੇਕ ਕਮਾਈ ਦੇ ਵਿੱਚੋਂ ਮਾਇਆ ਰਾਸ਼ੀ ਭੇਟ ਕੀਤੀ ਆ। ਸੋ ਇਸੇ ਤਰ੍ਹਾਂ ਮਾਇਆ ਰਾਸ਼ੀ ਜਿਹੜੀ ਉਹ ਭੇਂਟ ਕੀਤੀ ਜਾਵੇ ਤਾਂ ਜੋ ਬੱਚੀ ਦਾ ਜਿਹੜਾ ਇਲਾਜ ਹੋ ਸਕੇ। ਬਹੁਤ ਬਹੁਤ ਧੰਨਵਾਦ।